ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਹਮਣੇ ਗਾਂ ਸਕਰੀਨ ਤੇ ਦੇਖ ਰਹੇ ਹਾਂ, ਇਹ ਚਵਾਈ ਕਰਕੇ ਦਿਖਾਉਣੇ ਪਏ ਆ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਈ ਮੇਰਾ ਜਸ਼ਨਪ੍ਰੀਤ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ 62805 81659 ਜੀ।
62805 81659।
ਹਾਂਜੀ।
ਤੇ ਜਿਹੜੀ ਵੀਰ ਆਪਾਂ ਜਰਸੀ ਕ੍ਰਾਸ ਦੀ ਵੈੜ ਚੋਨੇ ਪਏ ਆ ਹਨਾ?
ਹਾਂਜੀ।
ਤੇ ਬੱਚਾ ਇਹਦੇ ਮਗਰ ਕੀ ਆ?
ਵੱਛੀ ਆ ਗਈ ਬਾਈ।
ਅੱਛਾ, ਮਗਰ ਆ ਗਈ ਇਹਦੇ ਵੱਛੀ ਹਨਾ?
ਹਾਂਜੀ ਬਾਈ।
ਤੇ ਕਿੰਨੇ ਕੁ ਟਾਈਮ ਦੀ ਸੂਈ ਵੀ ਹੈ?
ਬਾਈ ਇਹਨੂੰ ਹੋ ਗਏ ਹੋਣਗੇ ਮੰਨ ਕੇ ਚੱਲ ਵੀ 4 ਤੋਂ 5 ਦਿਨ ਵੀਰੇ।
ਮੰਨ ਲਓ ਹਫ਼ਤੇ ਦੇ ਅੰਦਰ ਅੰਦਰ ਸੂਈ ਵੀ ਆ।
ਹਫ਼ਤੇ ਦਾ, ਹਾਂ ਹਫ਼ਤੇ ਦਾ ਮੰਨ ਲਓ।
ਠੀਕ ਆ, ਹੁਣ ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਇਹਦੀ ਕਰਕੇ ਦਿਖਾਉਣੇ ਪਏ ਆ ਹਨਾ?
ਹਾਂਜੀ।
ਤੇ ਮਗਰ ਇਹਦੇ ਵੱਛੀ ਆ ਹਨਾ?
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਆ ਗਈ ਬਾਈ ਬਰੀਡ ਦੀ ਪੂਰੀ।
ਜੇਰ ਜਰੋਕਿਆ ਬਿਲਕੁਲ
ਬਾਈ, ਗਾਰੰਟੀ ਦੇਵਾਂਗੇ ਜੀ ਇਹਦੀ ਵੀਰੇ।
ਜੀ। ਸੋ ਇਹ ਚਵਾਈ ਦੇਖੋ, ਜਾਂ ਦੋ ਜਣੇ ਬਹਿ ਕੇ ਚੋਈ ਜਾਣ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ?
ਬਾਈ ਬਿਨਾਂ ਨੈਣ ਤੋਂ ਵੀ ਲਾ ਕੇ ਨੈਣਾ ਚੋ ਦਿੰਦਾ, ਏਡੀ ਗੱਲ।
ਜੀ, ਚਾਹੇ ਮਸ਼ੀਨੀ ਚਵਾਈ ਕਰ ਲਓ ਚਾਹੇ ਹੱਥੀ, ਕਹਿਣ ਦਾ ਭਾਵ ਬੈਠ ਕਿਸੇ ਪਾਸਿਓਂ ਹੱਥ ਤਰਾ ਹੈ ਨਹੀਂ ਗੀ।
ਜਮੇ ਨਹੀਂ ਬਈ ਯਾਰ।
ਤੇ ਕਿੰਨਾ ਕੁ ਦੁੱਧ ਹਾਜ਼ਰਾ ਹੋਣਾ ਇਸ ਵਕਤ?
ਬਾਈ ਇਸ ਟਾਈਮ 18 ਤੋਂ ਲੈ ਕੇ 20 ਲੀਟਰ ਤੱਕ ਬਾਈ ਰੈਡੀ ਆ ਦੁੱਧ।
ਕਹਿਣ ਦਾ ਭਾਵ ਆ ਸਾਹਿਬ ਵੀਰ 17 ਮੰਨ ਲਏ ਵੀ 9 ਲੀਟਰ ਟਾਈਮ ਦਾ ਤਾਂ ਹੈਗਾ ਜਮਾ 18 17 18।
ਹੈਗਾ ਬਾਈ ਹੈਗਾ।
ਜੀ, ਅੰਦਾਜ਼ਾ ਮੰਨ ਕੇ ਚੱਲੇ ਵੀ 20 ਤੋਂ ਪਾਰ ਕਰ ਜੂ।
ਬਾਈ ਦੁੱਧ ਦੇ ਦੂ ਬੈੜ 23 24 ਲੀਟਰ ਬਾਈ।
ਜੀ, ਵੀ ਕਹਿਣ ਦਾ ਭਾਵ ਆ ਵੀ 20 ਤੋਂ ਪਾਰ ਵਾਲੀ ਹੈਗੀ, 20 ਮੰਨ ਕੇ ਬੇਸ਼ੱਕ ਬੰਦਾ ਲੈ ਜੇ।
ਹਾਂ ਬਾਈ।
ਜੀ, ਸੋ ਵੀਰੋ ਚਵਾਈ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ। ਸੋ ਆਪਾਂ ਚਵਾਈ ਦਿਖਾਉਣੇ ਪਏ ਤੁਹਾਨੂੰ ਜਮਾ ਐਨ ਇੱਕ ਨੰਬਰ ਦੀ ਚਵਾਈ। ਬਾਕੀ ਮਿਲਕ ਵੇਨ ਵਗੈਰਾ ਦੇਖੋ, ਸ਼ਾਮ ਦਾ ਟਾਈਮ ਆ, ਹੁਣ ਆਪਾਂ ਚਵਾਈ ਕਰਕੇ ਦਿਖਾਉਣੇ ਪਏ ਆ। ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਬੱਚਾ ਇਹਦੇ ਮਗਰ ਆ ਗਿਆ ਵੱਛੀ ਹਨਾ?
ਹਾਂਜੀ ਹਾਂਜੀ।
ਸੋ ਵੱਛੀ ਛੱਡੋ ਥੱਲੇ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਬਸ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ
ਇੱਕ ਜਣਾ ਬੈਠੀ ਚੱਲੋ ਚਾਹੇ ਦੋ ਜਣੇ ਬੈਠੀ ਚੱਲੋ।
ਹਾਂ ਹਾਂ ਬਾਈ, ਉਹਦਾ ਕੋਈ ਚੱਕਰ ਹੀ ਹੈ ਨਹੀਂ ਬੈੜ ਨੂੰ।
ਅੱਛਾ, ਚਾਹੇ ਮਸ਼ੀਨੀ ਚਵਾਈ ਵੀ ਕਰੀ ਚੱਲੋ ਹਨਾ?
ਹਾਂ ਹਾਂ ਬਾਈ, ਮਸ਼ੀਨ ਵੀ ਲਾ ਕੇ ਦਿਖਾ ਦਾਂ, ਕੋਈ ਚੱਕਰ ਨਹੀਂ, ਜਿਹੜਾ ਵੀ ਲਊਗਾ ਕੋਈ ਚੱਕਰ ਨਹੀਂ ਹੈ।
ਸੋ ਮਸ਼ੀਨ ਵੀ ਘਰੇ ਹੈਗਾ ਬਾਈ ਦਾ, ਨਾਲ ਗਾਵਾਂ ਦਾ ਦੁੱਧ ਦਾ ਕੰਮ ਹੈਗਾ, ਤੇ ਮਸ਼ੀਨ ਲਾ ਕੇ ਚੋ ਕੇ ਦੇਖੋ ਚਾਹੇ ਹੱਥੀਂ ਚੋ ਕੇ ਦੇਖੋ। ਤੇ ਰੇਟ ਇਹਦਾ ਕੀ ਰੱਖਿਆ ਬਾਈ ਵੇਚਣ ਵਾਲਾ?
ਬਾਈ ਵੇਚਣਾ ਰੇਟ ਬਾਈ ਜਮਾਂ ਹੀ ਜਾਇਜ਼ ਮੁੱਲ, 70,000 ਰੁਪਏ ਦੀ ਬੈੜ ਦੇ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ।
ਬਸ ਬਾਈ ਛੋਟ ਚੱਪਾ ਹੀ ਕਰਾਂਗੇ ਬਾਈ।
ਸੋ 70,000 ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਚਵਾਈ ਵਗੈਰਾ ਦੇਖੋ ਯਾਰ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ। 70,000 ਰੁਪਿਆ ਬੈਠ ਦੀ ਇਹਦੀ ਹੈਗੀ ਕੀਮਤ। ਮਗਰ ਵੱਛੀ ਆ ਤੇ ਸੂਆ ਸੂਈ ਹੈਗੀ ਇਹ ਦੂਜਾ ਸੂਆ ਸੂਈ ਸਵਾਈ, ਆਪਣੇ ਘਰੇ ਸੂਈ ਆ।
ਦੂਜਾ ਜੀ। ਹਾਂ ਹਾਂਜੀ।
ਸੋ ਘਰੇ ਸੂਈ ਵੀ ਆ ਵੀਰ ਕੋਲੇ। ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ ਯਾਰ, ਮੋਟੀ ਫਿਟਨੈਸ ਬਹੁਤ ਆ ਹਵਾਨੇ ਦੀ। ਸੋ ਬਾਕੀ ਪੂਰੇ ਸ਼ਾਂਤ ਸੁਭਾਅ ਦੀ, ਕਹਿਣ ਦਾ ਕੋਈ ਹਿੱਲ ਚੱਲ ਵਾਲਾ ਤਾਂ ਕੰਮ ਹੈ ਹੀ ਨਹੀਂ ਜਮੇ ਹਨਾ।
ਬਾਈ ਆਪਾਂ ਉਹ ਹਿੱਲ ਚੱਲ ਵਾਲਾ ਤਾਂ ਬਾਈ ਪਸ਼ੂ ਹੀ ਨਹੀਂ ਲੈਂਦੇ ਬਾਈ, ਘਰੇ ਵੀ ਨਹੀਂ ਬਾੜਦਾ ਬਾਈ ਯਾਰ।
ਸੋ ਵੀਰੋ, ਜਰਸੀ ਦੇ ਵਿੱਚ ਕ੍ਰਾਸ ਦਾ ਪੈਂਦਾ ਹਨਾ, ਤੇ ਬਾਕੀ ਦੁੱਧ ਵੀ ਜਿਹੜਾ ਸਿੱਟੂ ਫੈਟ ਵਾਲਾ ਸਿੱਟੂ, ਘਰੇਲੂ ਦੁੱਧ ਪੀਣ ਵਾਲਾ।
ਹਾਂ ਬਾਈ, ਹਾਂ ਬਿਲਕੁਲ।
ਸੋ ਵੀਰੋ, ਜਿਹੜੇ ਵੀਰ ਕਹਿੰਦੇ ਵੀ ਇੱਕ ਬੈੜ ਰੱਖਣੀ ਆ ਵੀ ਦੁੱਧ ਪੀਣ ਦਾ ਪਰਪਸ, ਆਪਾਂ ਨੂੰ ਵੀ ਦੁੱਧ ਫੈਟ ਵਾਲਾ ਚਾਹੀਦਾ।
ਹਾਂ
ਸੋ ਆਹ ਆ ਗਿਆ ਜਰਸੀ ਦੇ ਵਿੱਚ ਕ੍ਰਾਸ ਬਣਾ ਆ ਗਿਆ ਇਹਦੇ ਵਿੱਚ, ਤੇ ਕਹਿੰਦਾ ਵਾ ਜਿੰਨਾ ਇਹਨੇ ਦੁੱਧ ਦੇਣਾ, ਨਾਲ ਦੁੱਧ ਦੀ ਮਾਤਰਾ ਜ਼ਿਆਦਾ ਵੱਧ ਗਈ ਜਰਸੀ ਨਾਲੋਂ ਇਹਦੀ, ਨਾਲ ਫੈਟ ਵੱਧ ਗਈ।
ਬਾਈ, ਮੰਨ ਕੇ ਚੱਲੋ ਬਈ HF ਦਾ 25 ਕਿਲੋ ਤੇ ਇਹਦਾ ਮੰਨ ਕੇ ਚੱਲ ਵੀ 20 ਕਿਲੋ ਇੱਕ ਬਰਾਬਰ ਲੱਗਣਾ ਬਈ ਰੇਟ ਨਾਲ।
ਜੈਨੂਅਨ ਗੱਲ ਆ ਜਮਾ।
ਹਾਂ
ਸੋ ਵੀਰੋ, ਫੈਟ ਵਾਲਾ ਪੀਸ ਆ ਜਮਾ, ਤੇ ਰੇਟ ਇਹਦਾ ਕਰਿਆ 70,000 ਰੁਪਇਆ ਹਨਾ।
ਹਾਂ ਬਾਈ।
ਸੋ ਗੁੰਜਾਇਸ਼ ਵੀਰ ਮੌਕੇ ਤੇ ਕਰ ਦੂਗਾ। ਸੋ ਚੋਣ ਵਗੈਰਾ ਦੇਖੋ ਯਾਰ, ਸੋਹਣਾ ਸਾਫ ਸੁਥਰਾ ਤੇ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਵੱਛੀ ਮਗਰ ਆ ਇਹਦੇ, ਤੇ ਕੱਦ ਕਾਠ ਵੀ ਚੰਗਾ। ਦੁੱਧ ਜਿੰਨਾ ਹੈਗਾ ਆਪਾਂ ਤੁਹਾਡੇ ਸਾਹਮਣੇ ਕਰ ਦਾਂਗੇ ਜਮਾ। ਸ਼ਾਮ ਦਾ ਟਾਈਮ ਆ, ਚੋਈ ਕਰਦੇ ਪਏ ਆ। ਸੋ 5:45, 5:30, 5:45 ਦੇ ਲਗਭਗ ਦਾ ਟਾਈਮ ਆਪਣਾ, ਚਵਾਈ ਕਰੀ ਜਾਂਦੇ ਆ। ਸੋ ਕਿਸੇ ਵੀ ਮੇਰੇ ਵੀਰ ਭਾਈ ਦੇ ਪਸੰਦ ਹੋਊਗੀ, ਆਪਦੀ ਚੋ ਲਿਓ ਦੋ ਟਾਈਮ। ਸੋ ਵੀਰੋ, ਵਧੀਆ ਵਜਨ ਮੌਜੂਦ ਵਾਲੀ ਬੈੜ ਆ, ਤੇ ਰੇਟ ਵੀਡੀਓ ਦੇ ਵਿੱਚ ਕਰਿਆ ਵੀਰ ਨੇ, ਤੇ ਦੋ ਟਾਈਮ ਵੀਰ ਕਹਿੰਦਾ ਭਾਵੇਂ ਚੋ ਕੇ ਲੈ ਜਾਓ, ਗੱਲ ਹੀ ਕੋਈ ਨਹੀਂ। ਤੇ ਚਾਰੋ ਚੂਰੂ ਵੀਰੇ ਫਿਰ ਫੁੱਲ ਆ ਪੂਰੀ ਜਮਾ।
ਬਾਈ, ਪੂਰੀ ਫੁੱਲ ਆ ਬਈ।
ਸੋ 8.5 9 ਲੀਟਰ ਦੁੱਧ ਇਹ ਥੱਲੇ ਇਸ ਵਕਤ ਜਮਾ ਹੈਗਾਗਾ।
ਬਾਈ, ਰੇਡੀ ਆ।
ਸੋ ਵੀਰੋ, ਬਾਕੀ ਨਾਲ ਪਸ਼ੂਆਂ ਦੇ ਵਿੱਚ ਬੰਨੀ ਮੈਂ ਕੋਈ ਹਿੱਲ ਚੱਲ ਵਾਲੀ ਗੱਲ ਨਹੀਂ, ਕੋਲੇ ਦੋ ਜਣੇ ਤਿੰਨ ਜਣੇ ਤੁਰੇ ਫਿਰਨ, ਤੇ ਠੰਡੀ ਸ਼ਾਂਤ ਸੁਭਾਅ ਦੀ।
ਹਾਂ ਹਾਂ
ਸੋ ਨਿਆਣਾ ਪਾਓ ਤੇ ਆਰਾਮ ਨਾਲ ਬੈਠੋ, ਚੋ ਚੋ ਦੇ ਹਿੰਮਤ ਨਾਲ ਚੋ ਦੇ। ਸੋ ਚਵਾਈ ਦੀ ਪੂਰੀ ਸਾਫ ਸੁਥਰੀ ਹੋ ਕੇ, ਕੋਈ ਭੂਰ ਸਰ ਲਾਣੀ ਜਮਾ।
ਇਧਰਲੇ ਥਾਂ 'ਚ ਬਾਹਲਾ ਦੁੱਧ ਰੱਖੀ ਬੈਠਾਂਗਾ ਇਧਰਲੇ 'ਚ।
ਹੌਲੀ ਚੋਈ ਆ, ਚੋ ਦੇ ਹਿੰਮਤ ਨਾਲ। ਫਿਰ ਬਾਲਟੀ ਦੇਖੋ, ਪੌਣੀ ਤੋਂ ਲੰਘਾਤੀ ਬਾਲਟੀ ਗਾਹਾਂ,
ਬਾਬਾ ਚੋਦ ਨਾਲ ਉੱਠ ਖੜ, ਬਾਬਾ ਚੋਦ ਨਾਲ ਛੱਡ ਦੇ। ਹੌਲੀ ਚੋਈ ਹੋ ਗਈ ਨਾ ਤੂੰ।
ਫਰਕ ਪੈ ਜਾਂਦਾ। ਪੁੱਠੇ ਪਾਸੇ ਸਿੱਧੇ ਪਾਸੇ ਵੱਟਾ ਪੈਂਦਾ।
ਇਹ ਮੈਂ ਛੇਤੀ ਖਿੱਚ ਦੇਣਾ।
ਤੇ ਦੁੱਧ ਵੀ ਚਿੱਟਾ ਬਰਫ ਵਰਗਾ ਜਮਾ ਇਹਦਾ ਹਨਾ।
ਹੂੰ।
ਸੋ ਵੀਰੇ ਚੋਣ ਚਵਾਈ ਤਾਂ ਬਿਲਕੁਲ ਇੱਕ ਨੰਬਰ ਆ ਜਮਾ, ਬਾਕੀ ਸ਼ਾਂਤ ਸੁਭਾਅ ਦੀ, ਠੰਡੀ ਸੀਲ ਜਮਾ। ਕੈ ਕਿਲੋ ਵਾਲੀ ਬਾਲਟੀ ਇਹ?
ਇਹ ਬਈ ਹੈਗੀ ਆ, ਮੈਂ ਕਿ ਚੱਲੀ 9 ਕਿਲੋ ਦੀ।
ਲੀਟਰ ਦਾ ਮੰਨ ਕੇ ਚੱਲ ਵੀ 10 11 ਪੈ ਜਾਂਦੇ ਹੋਣਗੇ।
ਹਾਂ ਬਈ, ਆਪਾਂ ਦੁੱਧ ਵੀ ਬਈ ਕਿਲੋ ਵਾਲਾ ਆਖਿਆ, ਲੀਟਰ ਵਾਲਾ ਨਹੀਂ ਆਖਿਆ ਬਈ ਵੀਡੀਓ 'ਚ।
ਕਿਲੋ 18 ਲੀਟਰ, 18 ਕਿਲੋ ਮੰਨ ਲੈ ਬਸ ਵੀ ਹੈਗਾ ਇੰਨਾ ਜਮਾ।
ਹਾਂ, ਲੀਟਰ ਵਾਲਾ 20 ਤੋਂ ਬਾਹਰ ਮੰਨ ਲੈ।
ਮਸ਼ੀਨ ਲਾ ਕੇ 3-4 ਮਿੰਟ ਦਾ ਕੰਮ ਹੋ ਜਮਾ।
ਹਾਂ ਬਈ।
ਚਲੋ ਲੇਵਾ ਦੇਖੋ ਬੈਠ ਨੇ ਜਮਾ, ਝਾੜ ਚੱਲੀ। ਬਾਕੀ ਦੁੱਧ ਚਿੱਟਾ ਜਮਾ ਬਰਫ ਵਰਗਾ ਹਨਾ। ਸੋ ਆਹ ਦੇਖੋ ਦੁੱਧ ਜਮਾ ਬਾਲਟੀ ਡੱਕਦੀ ਜਮਾ, ਮੈਂ ਨਾ ਹੋਵੇ ਜਮਾ ਕੰਡੇ ਧਰਨਾ 8.5 8.75 ਕਿਲੋ ਦੁੱਧ ਹੈਗਾ ਜਮਾ ਹਨਾ। ਸੋ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਪਏ, ਇਹਦੀ ਵੀ ਆਪਾਂ ਚਵਾਈ ਕਰਕੇ ਦਿਖਾਉਣੇ ਪਏ ਆਂਗੇ ਤੇ ਇਹਦੇ ਬਾਰੇ ਵੀ ਦੇਖਦੇ ਆ ਕੀ ਗੱਲਬਾਤ ਆ ਗਈ। ਮਾਰ ਦੋ ਧਾਰਾਂ ਇਹਦੀਆਂ। ਸੋ ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਚੋਣਾ ਜਮਾ ਤੇ ਲੇਵਾ ਜਮਾ ਵੀਰੇ ਫਿੱਟ ਫਾਟ ਆ ਹਨਾ ਜਮਾ। ਸੋ ਫਿਟਿੰਗ ਵਾਲਾ ਲੇਵਾ ਜਮਾ ਤੇ ਕਹਿੰਦਾ ਵੀ ਜਿਹੜਾ ਮਰਜ਼ੀ ਵੀ ਉੱਠ ਉੱਠ ਬੈਠੀ ਚੱਲੇ ਹਨਾ।
ਨਾ ਨਾ ਬਾਈ, ਕੋਈ ਚੱਕਰ ਹੀ ਨਹੀਂ ਬੈਠ ਨੂੰ ਯਾਰ, ਬਾਲਟੀ ਬਾਈ ਵਿਚਾਲੇ ਕਰੋ ਬਾਈ।
ਬਾਈ ਨੇ ਚੋਈ ਨਹੀਂ ਕਦੇ, ਚੋਈ ਨਹੀਂ ਕਦੇ। ਦੇਖੀ ਪਾਸੇ ਹੋ ਜਾ। ਸੋ ਵੀਰੇ ਚੋਣ ਦੇਖੋ, ਤੇ ਚਵਾਈ ਦੀ ਵੀਰੇ ਨਰਮ ਆ ਜਮਾ,
ਮੈਂ ਕਹਿੰਦਾ ਬਾਈ ਬਿਨਾਂ ਨਿਆਣਾ ਦਾ ਨਿਆਣਾ ਵੀ ਲਾ ਦੇਣਾ, ਹੋਰ ਦੱਸ ਬਾਈ।
ਤੇ ਕਹਿੰਦਾ ਬਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਨਾ ਬਾਈ, ਹੋ ਹੀ ਨਹੀਂ ਸਕਦੀ ਯਾਰ ਆਪਣੇ ਪਸ਼ੂਆਂ ਨੂੰ।
ਮਸ਼ੀਨ ਲਾ ਕੇ ਦੇਖਿਆ, ਮਸ਼ੀਨ ਲਾ ਲਾਉਂਦੀ ਹੈ
ਬਾਈ ਮਸ਼ੀਨ ਨਾ।
ਇਹ ਲਾ ਪਲੂਣ ਲੱਗਦੀ ਹੈ ਹਨਾ।
ਬਾਈ ਦੋ ਦੰਦ।
ਅੱਛਾ, ਦੋ ਦੰਦ ਪਲੂਣ ਪਹਿਲਾ ਸੂਆ।
ਹਾਂ ਬਾਈ, ਮਗਰ ਇਹਦੀ ਬੱਚੀ।
ਸੋ ਹੌਲੀ ਜਿਉਂ ਜਿਉਂ ਚਵਾਈਆਂ ਹੋਣਗੇ ਹੌਲੀ ਹੌਲੀ ਥਣ ਕੱਢੂਗੀ ਫਿਰ ਹਨਾ
ਨਹੀਂ ਬਾਈ, ਥਣ ਤਾਂ ਹੁਣ ਵੀ ਪੂਰਾ ਕਾਇਮ ਆ, ਉਹ ਬੱਚੀ ਮਾੜੀ ਜਿਹੀ ਖੜੀ ਆ, ਲੱਤਾਂ ਜੋੜੀ ਥੋੜੀ ਖੜੀ ਆ ਤਾਂ ਕਰ।
ਜੀ। ਇਹਦੇ ਥੱਲੇ ਕਿੰਨਾ ਕੁ ਦੁੱਧ ਹੈਗਾ
ਦੁੱਧ ਹੈਗਾ ਬਾਈ ਇਸ ਲਈ 17 18 ਲੀਟਰ ਬਾਈ, ਜਮਾ ਆਪਾਂ ਝੂਠ ਮਾਰਨ ਵਾਲੀ ਗੱਲ ਕੁਛ ਮਰਜ਼ੀ ਕਹੀ ਜਾਈਏ, ਇੰਨਾ ਦੁੱਧ ਹੈਗਾ ਬਾਈ।
ਜੀ? ਸੋ ਵੀਰੋ ਧਾਰਾ ਵਗੈਰਾ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ ਹਨਾ, ਕੋਈ ਭੂਰ ਸਰਲਾ ਨਹੀਂ। ਚਵਾਈ ਦੇਖ ਸਕਦੇ ਜਮਾ ਇੱਕ ਨੰਬਰ ਦੀ। ਸੋ ਨਿਆਣਾ ਵੀ ਆਪਾਂ ਕੱਢਤਾ, ਬਿਨਾਂ ਨਿਆਣੇ ਤੋਂ ਖੜੀ ਜਾਂਦੇ ਜਮਾ ਹਨਾ। ਸੋ ਫਿਟਿੰਗ ਵਾਲਾ ਲੇਵਾ ਇਹਦੇ।
ਬਾਈ ਬਾਈ ਬਹੁਤ ਪੋਲੀ ਆ ਬੈੜ ਦੀ, ਮੈਂ ਬੱਚੀ ਆ ਬਾਈ, ਉਹ ਖੜੀ ਨਾਲ ਕਾਲੀ।
ਇਹਦੇ ਮਗਰ ਬੱਚਾ ਕੀ ਆ? ਅੱਛਾ, ਇਹਦੇ ਮਗਰ ਹੀ ਬੱਚੀ ਆ ਗਈ ਹਨਾ।
ਹਾਂ,
ਤੇ ਇਹਦਾ ਭਾਅ ਯਾਰ ਜਾਂ ਕੀ ਰੱਖਿਆ?
ਇਹ ਬਈ ਯਾਰ ਜਮਾ ਹੀ ਲੈਣ ਦੇਣ ਵਾਲੀ ਗੱਲ ਹੀ ਆ, 80 ਚੋਂ ਲਿਆ ਛੋੜ।
ਠੀਕ ਆ, 79,000 ਦੀ ਬੱਚੀ ਦੇ ਦਾਂਗੇ।
ਹਾਂ,
ਸੋ ਵੀਰੋ 79,000 ਦੀ ਤੁਹਾਨੂੰ ਇਹ ਬੱਚੀ ਮਿਲ ਜਾਣੀ ਹੈਗੀ
ਦੋ ਦੰਦ ਬਾਈ, ਨਾਲੇ ਪਲੂਣ ਬੱਚੀ ਬਾਈ ਯਾਰ।
ਜੀ।
ਬਾਲਟੀ ਨਾ ਚੱਕਿਆ ਕਰ, ਬਾਲਟੀ ਤੋਂ ਜਾਂਦੇ ਇੰਨਾ ਕੁ ਤਾਂ ਪਸ਼ੂ ਕਰਦਾ ਹੀ ਆ, ਪਲੂਣ ਬੈੜ ਆ।
ਸੋ ਆਪਾਂ ਨਿਆਣਾ ਵੀ ਖੋਲਦਾ, ਪਲੂਣ ਬੈੜ ਆ ਹਨਾ।
ਹਾਂ ਬਾਈ,
ਤੇ ਕਹਿੰਦਾ ਆਪਾਂ ਮੰਨ ਕੇ ਚੱਲੀਏ ਅੰਦਾਜ਼ਾ ਇਹ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ 20 ਤੋਂ ਬਾਹਰ ਬਾਹਰ ਬੱਚੀ ਪਾ ਦੂ।
ਆਪਾਂ ਕਹਿੰਦੇ 19 ਕਿਲੋ ਮੰਨ ਕੇ ਲੈ ਜੇ ਬੰਦਾ
ਆਪਣੇ ਬੰਦੇ ਚਾਹੇ ਬਈ ਬੰਦਾ 12 ਮੰਨ ਕੇ ਲੈ ਜੇ, ਅਗਲੇ ਦੀ ਸੋਚ ਆ ਬਈ ਇਹ ਤਾਂ। ਆਪਾਂ ਜਿਵੇਂ ਕਹਿੰਦਾ ਆਪਾਂ ਨੂੰ ਪਤਾ ਬੈਠਦਾ ਹਨਾ, ਆਪਾਂ ਕੀ ਆ ਬੈੜ।
ਜੀ। ਜੀ। ਤੇ ਰੇਟ 80 ਚ ਮਾਨਤਾਨ ਹੋ ਜਾਊਗਾ ਹਨਾ।
ਹਾਂ ਹਾਂ ਬਾਈ, ਕਰ ਦਾਂਗੇ ਘਰੇ ਆਏ ਵੀਰ ਦਾ ਕਰਾਂਗੇ।
ਤੇ ਬਾਕੀ ਦੋ ਦੰਦ ਮਗਰ ਬੱਚੀ ਆ।
ਹਾਂ ਹਾਂ ਬਾਈ, ਬਾਕੀ ਜਿਹੜੇ ਵੀਰ ਨੇ ਆਨਲਾਈਨ ਮੰਗਾਉਣੀ ਆ ਬਾਈ, ਘਰ ਤੱਕ ਪਹੁੰਚਣ ਤੱਕ ਦੀ ਵੀਰੇ ਆਪਣੀ ਗਾਰੰਟੀ ਹੁੰਦੀ ਆ ਬਾਈ।
ਆਪਾਂ ਧਾਰਾ ਮਾਰ ਕੇ ਚੋ ਕੇ ਦਿਖਾਤੀਆਂ। ਸੋ ਇੱਕ ਆਪਾਂ ਆਹ ਚੋ ਕੇ ਦਿਖਾ ਦੀ, ਦੂਜੀ ਆਹ ਚੋ ਕੇ ਦਿਖਾਉਂਦੇ ਪਏ ਆ। ਸੋ ਚਾਹੇ ਤੁਸੀਂ ਆਨਲਾਈਨ ਮੰਗਾਓ ਚਾਹੇ ਆਫਲਾਈਨ, ਆਪਣੇ ਸਾਹਮਣੇ ਇੱਕ ਪੈਕ ਇੱਕ ਟਾਈਮ ਚੋ ਕੇ ਦਿਖਾਤੀਆਂ। ਸੋ ਰੇਟਾਂ ਦੇ ਵਿੱਚ
ਬਾਈ ਦੇਖੋ, ਸ਼ਾਮ ਨੂੰ ਆਪਾਂ ਚੋਤੀ, ਸਵੇਰੇ ਵੀਰ ਆ ਕੇ ਆਪਦੀ ਚੋਲੇ।
ਸੌਦਾ ਕਰ ਲੈ, ਚੋ ਕੇ ਲੈ ਜਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਹਾਂ, ਸਵੇਰੇ ਚੋਲਿਆ ਆਪਾਂ ਹੱਥ ਨੇ ਚੋਤੀ ਬਾਈ, ਦੇਖੋ ਖਾਲੀ ਕਰਤੀ ਜਮਾਂ, ਹੁਣ ਵੀਡੀਓ ਪਾ ਦਾਂਗੇ, ਸਵੇਰੇ ਬਾਈ ਬੰਦਾ ਚੋ ਕੇ ਲੈ ਜੇ ਆਪਦੀ।
ਸੋ ਸ਼ਾਮ ਦੇ ਟਾਈਮ ਹੁਣ ਆਪਾਂ ਚਵਾਈ ਕਰਦੇ ਪਏ ਆ ਹਨਾ। ਸੋ ਸਵੇਰੇ ਚੋਲੋ ਤੁਸੀਂ, ਪੇਮੈਂਟ ਲਾਉਣੀ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਤੇ ਚੋਣ ਦਾ ਮਤਲਬ ਆਪਣੇ ਇਹ ਧਾਰਾ ਵਗੈਰਾ ਦਾ ਪਤਾ ਲੱਗ ਗਿਆ, ਦੁੱਧ ਦਾ ਪਤਾ ਲੱਗ ਗਿਆ ਹਨਾ।
ਹਾਂ
ਬਹੁਤ ਵੀਰ ਕਹਿੰਦੇ ਯਾਰ ਅਸੀਂ ਗੱਭਣ ਪਸ਼ੂ ਨਹੀਂ ਲੈਣਾ, ਅਸੀਂ ਸੂਇਆ ਵਾ ਲੈਣਾ ਹਨਾ।
ਹਾਂ ਬਾਈ,
ਤੇ ਸੂਨਾ ਬਾਈ 5-4 ਦਿਨਾਂ 'ਚ ਪਸ਼ੂ ਸਟਾਰਟ ਹੁੰਦਾ ਦੁੱਧ ਤੋਂ ਹਲੇ। ਤੇ ਜਦੋਂ ਫਿਰ ਜਦੋਂ ਦੁੱਧ ਬਣਦਾ ਮਹੀਨੇ ਤੇ, ਉਦੋਂ ਵਾਲਾ ਕਹਿੰਦਾ ਤੋਕੜ ਹੋ ਗਈ।
ਹਾਂ ਬਾਈ, ਹਾਂ ਤਾਂ ਸੂਈ ਨੂੰ ਮਹੀਨੇ ਤੇ। ਹਾਂ ਬਾਈ,
ਉਹ ਵਪਾਰੀ ਦਾ ਉਹ ਗੱਲ ਕਿਸੇ ਨੂੰ ਖੜਾ ਸੁੱਟਦਾ ਹੀ ਨਹੀਂ।
ਹਾਂ
ਸੋ ਫਿੱਟ ਫਾਟ ਜਮਾ ਫਿਟਿੰਗ ਵਾਲਾ ਲੇਵਾ ਬੈਠਦਾ।
ਤੇ ਬਾਕੀ ਦੋ ਦੰਦ ਬੱਚਾ ਮੂਹਰਲੇ ਸੋਏ ਨੂੰ ਵਧੀਆ ਵਧਣ ਵਾਲੀ ਚੀਜ਼ ਹੈ ਜਮਾਂ।
ਦੂਜੇ ਸੂਈ ਨੂੰ ਬਾਈ ਬੱਸੀ ਮੰਨ ਕੇ ਚੱਲ ਵੀ 90,000 ਤੋਂ ਬਾਹਰ ਆਈ, ਉਹ ਵੀ ਵੇਚੀ ਨਹੀਂ ਕੋਸ਼ਿਸ਼। ਦੋਨੇ ਹੱਥਾਂ ਨਾਲ ਪਤਾ ਨਹੀਂ ਕਾਹਦਾ ਨਹੀਂ ਹੁੰਦਾ ਇਹਨੂੰ, ਪਤਾ ਨਹੀਂ ਚੋਣੀ ਚਾਣੀ ਘੱਟ ਆਉਂਦੀ ਨਹੀਂ ਜਾਂਦਾ।
ਦੁੱਧ ਇਹਦਾ ਵੀ ਚਿੱਟਾ ਬਾਰ ਫਰਕ ਹੈ ਜਮਾਂ ਹਨਾ।
ਹਾਂ ਬਾਈ, ਇੱਕ ਵਾਰੀ ਢਿੱਲੋਂ ਲਾਈਟ ਮੁੜ ਗਈ ਯਾਰ ਰਾਤ ਨੂੰ। ਅੱਛੀ ਇਧਰੋਂ
ਸੋ ਵੀਰੋ ਨਿਆਣਾ ਵਗੈਰਾ ਲਾ ਕੇ ਆਪਾਂ ਜਮਾਂ ਸਿੱਧੀ ਚੋ ਕੇ ਦਿਖਾਈਏ ਤੁਹਾਨੂੰ। ਤੇ ਬਹਿੜਾ ਤਿੰਨ ਖੜੀਆਂ ਅੱਜ ਆਪਣੇ ਕੋਲ ਸੂਈਆਂ ਸਵਾਈਆਂ ਹਨਾ। ਤੀਜੀ ਇੱਕ ਹੋਰ ਖੜੀ ਆ ਉਹ
ਆਹ ਥਣ ਖਿੱਚ ਦੇ ਵਿੱਚ, ਆਹ ਥਣ ਚੋਦੇ
ਚੋਦੇ। ਤੇ ਉਹਦਾ ਕੀ ਪਿਛੋਕੜ ਆ ਗਿਆ ਤੀਜੀ ਦਾ?
ਕਿਵੇਂ?
ਉਹ ਤੀਜੀ ਦਾ
ਤੀਜੀ ਬੈੜ ਉਹ ਵੀ ਬਾਈ ਪਲੂਣ ਬੱਚੀ ਆ, ਦੰਦੋਂ ਦੋ ਦੰਦ ਆ ਬਾਈ, ਸੂਈ ਸਵਾਈ ਬਈ, ਮਗਰ ਬੱਚੀ, ਉਹ ਮਗਰ ਬੱਚੀ ਖੜੀ ਆ, ਪੂਰੀ ਜਾਤ ਪ੍ਰਿੰਟ ਵਾਲੀ ਬੱਚੀ ਆ ਬਾਈ।
ਸੂਈ ਸਵਾਈ ਜਮਾ ਜੀ।
ਹਾਂਜੀ
ਤੇ ਇਹਦੇ ਥੱਲੇ ਮੰਨ ਕੇ ਚੱਲੇ ਬੰਦਾ 17 16 17 ਤੋਂ 18 ਦਾ ਹੈਗਾ 17
ਹਾਂ ਬਾਈ, ਸੂਈ ਨੂੰ ਹਲੇ ਮੰਨ ਕੇ ਚੱਲ ਵੀ 4 ਤੋਂ 5 ਦਿਨ ਹੀ ਹੋਇਆ ਵੀਰ ਬਾਈ।
ਜੀ, ਕਹਿੰਦਾ ਬਾ 20 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ। ਸੋ ਵੀਰੋ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ ਦੁੱਧ ਚਿੱਟਾ ਬਰਫ ਵਰਗਾ, ਮੰਨਣਾ ਹੋਵੇ 7 ਲੀਟਰ ਦੁੱਧ ਤਾਂ ਬੱਚੀ ਨੇ ਕੱਢਤਾ ਜਾਵਾਂ ਹਨਾ।
ਹਾਂ ਬਾਈ ਹਾਂ, ਬਿਲਕੁਲ
ਚੋਦੇ ਕੋਈ ਗੱਲ ਨਹੀਂ ਚੋਦੇ।
ਨਿਆਣਾ ਪਾ ਲਓ।
ਸੋ ਵੀਰੋ ਚੋਣ ਵਗੈਰਾ ਵੀ ਪੂਰੀ ਓਕੇ ਆ, ਨਿਆਣਾ ਲਾ ਕੇ ਨਿਆਣਾ ਪਾ ਕੇ ਆਪਾਂ ਦੋਨੇ ਹਿਸਾਬ ਨਾਲ ਕਰਕੇ ਦਿਖਾਤੀ। ਇਹਦਾ 80 ਚੋਂ ਮਾਨਤਾਨ ਵੀਰੇ ਕਰ ਦਾਂਗੇ ਆਪਾਂ ਹਨਾ।
ਕਰ ਦਾਂਗੇ ਵੀਰੇ, ਘਰੇ ਆਏ ਵੀਰ ਦਾ ਕੋਈ ਚੱਕਰ ਨਹੀਂ,
ਅੱਛਾ ਕਹਿੰਦਾ ਉਹ ਤਿੰਨੇ ਬੜਾ ਚੋ ਕੇ ਬੰਦਾ ਦੋ ਟਾਈਮ ਲੈ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆਪਾਂ ਨੂੰ ਬਾਈ ਕੋਈ ਚੱਕਰ ਹੀ ਹੈ ਨਹੀਂ।
ਤੇ ਉਹ ਸੂਈ ਵੀ ਆ ਆਪਣੀ ਗਰਲੈਂਡੋ ਕੈਟਾਗਰੀ ਚ ਹਨਾ,
ਹਾਂ ਬਾਈ, ਉਹ ਵੀ ਦੋ ਦੰਦ ਪਲੂਣ ਬੱਚੇ, ਕੱਦ ਕਾਠ ਵਾਲੀ ਬੱਚੀ ਆ ਪੂਰੀ।
ਦੋ ਦੰਦ ਭਲੂਣ ਬੱਚੀ। ਸੋ ਵੀਰਾ ਦੁੱਧ ਦਾ ਅੰਦਾਜ਼ਾ ਆਪਾਂ ਤੁਹਾਨੂੰ ਦਿਖਾਤਾ ਹਨਾ, ਬਾਲਟੀ ਚ ਹਲੇ ਕਿਲੋ ਖੰਡ ਦੁੱਧ ਥਣਾਂ ਦੇ ਵਿੱਚ ਹੋਰ ਹੈਗਾ ਹਨਾ।
ਹਾਂ ਬਾਈ, ਇਹਦਾ ਲੇਵਾ ਝਾੜਾ ਨਹੀਂ ਬੱਚੀ ਨੇ ਚੰਗੀ ਤਰ੍ਹਾਂ। ਜੇ ਆਹੀ ਆਪਾਂ ਮਸ਼ੀਨ ਤੇ ਚੋਣੀ ਹੋਵੇ ਬਾਈ, ਬੈਠ ਥੱਲੇ ਹੈਗਾਗਾ 8-9 ਲੀਟਰ ਦੁੱਧ ਬਾਈ ਮਸ਼ੀਨ ਤੇ।
ਸੋ 62 ਕਿਲੋ ਦੁੱਧ ਮੈਨੂੰ ਪਤਾ ਰਹਿ ਜੂ ਥਣਾਂ 'ਚ, ਨਹੀਂ ਕੱਢਿਆ ਜਾਣਾ।
ਹਾਂ, ਕਿਲੋ ਦੁੱਧ ਬਾਈ ਰਹਿ ਜਾਂਦਾ ਆਪਣਾ ਥਣਾ 'ਚ।
ਸੋ 62805 81659 ਤੇ ਇੱਕ ਤੀਜੇ ਨੰਬਰ ਤੇ ਖੜੀ ਆ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।